ਸਰ ਜੀ, ਕੀ ਮਾਮਲਾ ਹੈ ਜਿਹੜਾ ਤੁਸੀਂ ਐਸਐਸਪੀ ਦਫ਼ਤਰ ਦੇ ਵਿੱਚ ਆਏ ਹੋ?
ਮੈਂ ਮਲਕੀਤ ਸਿੰਘ, ਕਿਸਾਨ ਮਜ਼ਦੂਰ ਮੋਰਚਾ ਪੰਜਾਬ ਜਥੇਬੰਦੀ ਦਾ ਪੰਜਾਬ ਪ੍ਰਧਾਨ। 3 ਮਹੀਨੇ ਪਹਿਲਾਂ ਲਗਭਗ ਜਗਰਾਜ ਸਿੰਘ, ਜੋ ਮੇਰਾ ਭਾਂਜਾ ਸੀ, ਉਸ ਦੇ ਭਣਵਈਏ ਨੇ ਉਹਨੂੰ ਕਬੱਡੀ ਖੇਡਦੇ ਹੋਏ ਗੋਲੀਆਂ ਮਾਰ ਦਿੱਤੀਆਂ। ਛੋਟੇ ਬੱਚੇ ਤੇ ਵੀ ਦੋ ਗੋਲੀਆਂ ਚਲਾਈਆਂ ਸੀ। ਹੁਣ ਜਗਰਾਜ ਸਿੰਘ 3 ਮਹੀਨੇ ਤੋਂ ਇਲਾਜ ਦੇ ਦੌਰਾਨ ਬਿਲਕੁਲ ਬਹੁਤ ਔਖੇ ਹਾਲਾਤ ਦੇ ਵਿੱਚ ਸੀ। ਗੋਲੀਆਂ ਦੇ ਜ਼ਖਮਾਂ ਨੂੰ ਨਾ ਸਹਾਰਦਾ ਹੋਇਆ ਕੱਲ੍ਹ ਦਮ ਤੋੜ ਗਿਆ 10 ਵਜੇ। ਅਸੀਂ ਐਸਐਸਪੀ ਸਾਹਿਬ ਨੂੰ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਬੰਦਾ ਇੱਕ ਹੀ ਗ੍ਰਿਫਤਾਰ ਕੀਤਾ, ਜਿਹੜਾ ਗ੍ਰਿਫਤਾਰ ਕਰਾਇਆ ਉਹ ਵੀ ਅਸੀਂ ਘੇਰ ਕੇ ਪ੍ਰਾਈਵੇਟ ਬੰਦਿਆਂ ਨੇ ਕਰਾਇਆ, ਤੇ ਜਿਹੜੇ ਦੋ ਬੰਦੇ ਆ ਉਹ ਗ੍ਰਿਫਤਾਰ ਨਹੀਂ ਕੀਤੇ। ਇੱਕ ਦੀ ਬਾਹਰ ਦੀ ਬਾਹਰ ਹੀ ਜ਼ਮਾਨਤ ਹੋ ਗਈ ਇੰਨੀਆਂ ਗੋਲੀਆਂ ਵੱਜਣ ਤੋਂ ਬਾਅਦ। ਤੇ ਅੰਦਰ ਬੈਠਾ ਜਿਹੜਾ ਮੁਜਰਮ ਬੈਠਾ, ਉਹ ਸਾਨੂੰ ਮੋਬਾਈਲ ਤੇ ਕਿਦੀ ਗੀਤ ਲਾਉਂਦਾ ਕਿਦੀ। ਇੱਕ ਕੋਈ ਬੰਦਾ ਸਾਡਾ ਸੱਜਣ ਅੰਦਰੋਂ ਰਿਹਾਅ ਹੋ ਕੇ ਆਇਆ, ਉਹਦੇ ਹੱਥ ਵੀ ਉਹਨੇ ਸੁਨੇਹਾ ਭੇਜਿਆ ਵੀ ਮੈਂ ਦੋ 9 mm ਦੇ ਪਿਸਤੌਲ ਲੈ ਦਿੱਤੇ ਆ, ਵੀ ਆਪਦੇ ਤਗੜਾ ਹੋ ਜਾਣ, ਮੈਂ 12 ਜੀ ਮਾਰਨੇ ਆ, ਨਹੀਂ ਤੇ ਮੇਰੇ ਪਰਿਵਾਰ ਨੂੰ, ਮੇਰੇ ਬੱਚੇ ਨੂੰ ਘਰੇ ਭੇਜਣ, ਵੀ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ।
ਮਾਮਲਾ ਕੀ ਹੈ? ਕੌਣ ਆਪ ਕੌਣ ਨੇ ਇਹ ਸਾਰਾ?
ਉਹ ਜਿਹੜਾ ਮਰਨ ਵਾਲਾ, ਉਹ ਮੇਰਾ ਭਾਂਜਾ, ਉਹ ਸਾਲਾ ਭਣਵਈਆ ਸੀ ਆਪ ਚ।
ਅੱਛਾ ਅੱਛਾ।
ਤੇ ਹੁਣ ਅਸੀਂ ਐਸਪੀ ਤੋਂ ਮੰਗ ਕੀਤੀ ਸੀ ਵੀ ਜਿਹੜਾ ਇਹਨਾਂ ਦੇ ਮਾਮਾ ਉਹਨਾਂ ਦਾ, ਉਹ ਪੂਰੀ ਤੇ ਪਿਓ ਉਹਨਾਂ ਦਾ, ਇਹਨਾਂ ਦਾ ਪੂਰਾ ਮਸ਼ਵਰਾ ਸਾਨੂੰ ਕਰਦੇ ਸੀ। ਅਸੀਂ ਇਹਨਾਂ ਨੂੰ ਕਹੇ ਸਾਂ ਪਰੇ ਦੇ ਵਿੱਚ, ਉਹ ਕਹਿੰਦੇ ਅਸੀਂ ਵੇਖਣਾ ਹੀ ਵੇਖਣਾ ਹੈ। ਸਾਡੇ ਕੋਲ ਉਹਨਾਂ ਨੇ ਆਖਿਆ ਵੀ ਅਸੀਂ ਵੇਖਣਾ ਹੈ, ਉਹ ਜਾਨੋਂ ਅਸੀਂ ਵੇਖਾਂਗੇ ਉਹਨਾਂ ਨੂੰ। ਉਹ ਇੱਕ ਦਿਨ ਪਹਿਲਾਂ ਅਸੀਂ ਗਏ ਤੇ ਦੂਜੇ ਦਿਨ ਉਹਨਾਂ ਨੇ ਕਰ ਦਿੱਤਾ। ਕੁੜੀ ਨੂੰ ਵੀ ਉਹ ਅੱਗੇ ਕਹਿੰਦੇ ਸੀ ਮੈਂ ਤੇਰੇ ਭਰਾ ਨੂੰ ਮਾਰ ਕੇ, ਸਾਰਾ ਪਰਿਵਾਰ ਮਾਰ ਕੇ, ਉਹਦਾ ਸਹੁਰਾ ਵੀ, ਉਹਦਾ ਘਰ ਵਾਲਾ, ਉਹਨਾਂ ਦਾ ਮਾਮਾ ਵੀ ਆਉਂਦਾ ਸੀ, ਉਹਦੀ ਸੱਸ ਵੀ ਕਿਹਾ ਕਰਦੀ ਅਸੀਂ ਤੇਰੇ ਪਰਿਵਾਰ ਮਾਰ ਕੇ ਪੈਲੀ ਉੱਥੇ ਜਾ ਕੇ ਅਸੀਂ ਵਾਹੁਣੀ ਹੈ। ਇਸ ਕਰਕੇ
ਅੱਛਾ, ਇਹ ਜੀਜੇ ਦੇ ਵੱਲੋਂ ਸਾਲੇ ਦੇ ਗੋਲੀਆਂ ਮਾਰੀਆਂ ਗਈਆਂ?
ਹਾਂ, ਜੀਜੇ ਵੱਲੋਂ ਸਾਲੇ ਤੇ ਮਾਰੀਆਂ ਗਈਆਂ ਤੇ ਸਾਲੇ ਦਾ 5-6 ਸਾਲ ਦਾ ਬੱਚਾ ਸੀ ਜਿਹੜਾ, ਉਹਦੇ ਤੇ ਵੀ ਫਾਇਰਿੰਗ ਕੀਤੀ ਗਈ, ਪਰ ਉਹ ਭੀੜ ਕਰਕੇ ਬਚਾਅ ਹੋ ਗਿਆ, ਉਹਦੇ ਗੋਲੀ ਨਹੀਂ ਲੱਗੀ।
ਤੇ ਕੁੜੀ ਦੇ ਵੀ ਕੁੱਟਮਾਰ ਕਰਦੇ ਸੀਗੇ ਜਾਂ?
ਕੁੜੀ ਨੂੰ ਕਾਫੀ ਕੁੱਟਮਾਰ ਕਰਦੇ ਸੀ, ਦਾਜ ਲਿਆਉਣ ਲਈ ਵੀ ਕਹਿੰਦੇ ਸੀ। ਜਿਉਂ ਵਿਆਹ ਆਇਆ ਸੀ, 2-3 ਮਹੀਨੇ ਤੋਂ ਬਾਅਦ ਹੀ ਕੁੱਟਮਾਰ ਚੱਲਦੀ ਸੀ। ਪੰਚਾਇਤਾਂ ਲੈ ਕੇ ਅਸੀਂ ਜਾਂਦੇ ਹਾਂ, ਦੋ ਚਾਰ ਵਾਰ ਪੰਚਾਇਤਾਂ ਲਈਆਂ, ਉਹਨਾਂ ਨੂੰ ਸਮਝਾਇਆ, ਪਰ ਇਹੀ ਕਈ ਵਾਰਾਂ ਕੁੜੀ ਇੱਥੇ ਆ ਜਾਂਦੀ ਸੀ, ਕਈ ਵਾਰਾਂ ਸਮਝਾ ਬੁਝਾ ਕੇ ਅਸੀਂ ਪਰੇ ਨੂੰ ਵੀ ਹੁਣ ਅੱਜ ਤੋਂ ਬਾਅਦ ਗਲਤੀ ਨਹੀਂ ਕਰਦਾ, ਵੀ ਲੈ ਜਾਂਦੇ ਸੀ।
ਇਹ ਕਿਹੜੇ ਪਿੰਡ ਦਾ ਮਾਮਲਾ ਤੇ ਜਿਹੜਾ ਜਿਹਨੇ ਗੋਲੀ ਮਾਰੀ ਸੀ ਉਹ ਕਿੱਥੋਂ ਦਾ ਜੀ?
ਇਹ ਜਿਹੜਾ ਮ੍ਰਿਤਕ ਹੈ, ਕਮਾਲਾ ਮਿੱਡੂ ਪਿੰਡ ਹੈ ਤੇ ਮਾਰਨ ਵਾਲੇ ਦਾ ਪਿੰਡ ਬੱਗੂਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ, ਥਾਣਾ ਆਰਫਕੇ ਦਾ ਹੈ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਜਿਹੜੇ ਮੁਜਰਮ ਰਹਿੰਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸਾਡਾ ਜਿਹੜਾ ਜੇਲ੍ਹ ਚੋਂ ਧਮਕੀਆਂ ਦਿੰਦਾ ਜਾਂ ਜੇਲ੍ਹ 'ਚ ਫੋਨ ਕਿਵੇਂ ਚੱਲ ਰਿਹਾ ਹੈ, ਉਹਦੀ ਪੜਤਾਲ ਕੀਤੀ ਜਾਵੇ। ਜਿਹੜੇ ਮਾਮਾ ਔਰ ਉਸ ਦਾ ਪਿਓ ਹੈ ਧਮਕੀਆਂ ਦੇ ਰਹੇ, ਜਿਹੜਾ ਸਲਾਹ ਮਸ਼ਵਰੇ 'ਚ ਪੂਰਾ ਉਹਨੂੰ ਉਹ ਸਾਹ ਕਰਦੇ ਪਏ ਸੀ, ਉਹਨਾਂ ਤੇ ਵੀ ਬਾਈ ਪਰਚਾ ਕੀਤਾ ਜਾਵੇ।
ਜੇਕਰ ਪੁਲਿਸ ਮਾਮਲਾ ਦਰਜ ਨਹੀਂ ਕਰਦੀ ਤੇ ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਊ?
ਫਿਰ ਅਸੀਂ ਕੱਲ੍ਹ ਨੂੰ ਅਸੀਂ ਮੁਲਾਹਜ਼ਾ ਨਹੀਂ ਹੁੰਦਾ ਕਰਾਇਆ, ਪੋਸਟਮਾਰਟਮ ਨਹੀਂ ਕਰਾਇਆ, ਕੱਲ੍ਹ ਨੂੰ ਫਿਰ ਇੱਥੇ ਲਾਸ਼ ਰੱਖਾਂਗੇ ਲਿਆ ਕੇ। ਜਥੇਬੰਦੀਆਂ ਅਸੀਂ ਹੋਰ ਵੀ, ਮੈਂ ਆਪਣੀ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ, ਬੀਕੇਯੂ ਕ੍ਰਾਂਤੀ ਵੱਲੋਂ, ਬੀਕੇਯੂ ਬ੍ਰਹਮਕਿਆ ਵੱਲੋਂ, ਸੰਘਰਸ਼ ਕਮੇਟੀ ਵੱਲੋਂ ਵੀ ਮੈਨੂੰ ਸਮਰਥਨ ਮਿਲਿਆ ਹੈ। ਮੈਂ KMM ਦਾ ਮੈਂਬਰ ਹਾਂ। KMM 'ਚ ਜਿੰਨੀਆਂ ਵੀ ਜਥੇਬੰਦੀਆਂ ਹੋਣਗੀਆਂ, ਉਹਨਾਂ ਦਾ ਸਾਰੀਆਂ ਦੀ ਮੈਨੂੰ ਸਪੋਰਟ ਹੈ। ਮੈਂ KMM ਦੀ ਮੀਟਿੰਗ ਦੇ ਵਿੱਚ ਫੋਰਮ 'ਚ ਗੱਲ ਕਰਾ ਕੇ ਆਇਆ।
ਧਰਨਾ ਦਿੱਤਾ ਜਾਊਗਾ?
ਹਾਂਜੀ, ਧਰਨਾ ਦਿੱਤਾ।
ਵੀਰ ਜੀ, ਇਹ ਕੀ ਮਾਮਲਾ ਜਿਹੜਾ ਕਿ ਸਾਰਾ ਅੱਜ ਤੁਸੀਂ ਐਸਐਸਪੀ ਕੋਲ ਦੁਬਾਰਾ ਗੁਹਾਰ ਲਾਉਣ ਆਏ ਹੋ?
ਇਹ ਨਾ ਮਾਮਲਾ ਪਿੰਡ ਕਮਾਲਾ ਮਿੱਡੂ ਦਾ ਹੈ, ਜਿੱਥੋਂ ਦਾ ਮ੍ਰਿਤਕ ਜਗਰਾਜ ਸਿੰਘ ਸੀਗਾ। ਉਹਦੇ ਭਣਵਈਏ ਵੱਲੋਂ ਅੱਜ ਤੋਂ ਤਕਰੀਬਨ 80 ਦਿਨ ਪਹਿਲਾਂ ਉਹਨੂੰ ਫਾਇਰਿੰਗ ਕੀਤੀ ਗਈ ਸੀ ਮੇਲੇ ਦੇ ਵਿੱਚ, ਤੇ ਨਾਲ ਉਹਦਾ ਬੱਚਾ ਸੀਗਾ ਜਗਰਾਜ ਸਿੰਘ ਦਾ, ਦੋਵੇਂ ਆਏ ਸੀਗੇ ਮੇਲੇ ਤੇ। ਤੇ ਭਣਵਈਏ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ ਉਹਦੀ ਭੈਣ ਨੂੰ, ਤੇ ਮੈਰਿਜ ਤੋਂ ਕੁਝ ਚਿਰ ਬਾਅਦ ਹੀ ਉਹਨੂੰ ਤੰਗ ਪਰੇਸ਼ਾਨ ਕਰਦੇ ਰਹੇ। ਪਰੇ ਜਾਂਦੀਆਂ ਸੀਗੀਆਂ, ਸਮਝੌਤਾ ਹੋ ਜਾਂਦਾ ਸੀਗਾ, ਫਿਰ ਟਾਈਮ ਪੈ ਜਾਂਦਾ ਸੀਗਾ ਇਹਨਾਂ ਦਾ। ਉਸੇ ਦਿਨ ਜਿੱਦਣ ਇਹਨੂੰ ਫਾਇਰਿੰਗ ਕੀਤੀ ਹੈ ਜਗਰਾਜ ਸਿੰਘ ਨੂੰ, ਉਹਨੂੰ ਇੱਕ ਦਿਨ ਪਹਿਲੋਂ ਪਰੇ ਦੇ ਟਾਈਮ ਰੱਖਿਆ ਸੀਗਾ ਵੀ ਉਸ ਤੋਂ ਅਗਲੇ ਦਿਨ ਦਾ ਟਾਈਮ ਸੀਗਾ ਵੀ ਕੀਤਾ ਜਾਊਗਾ, ਵੀ ਫੈਸਲਾ ਹੋਵੇਗਾ, ਤੇ ਇਹਨੇ ਉਸੇ ਦਿਨ ਫਿਰ ਜਗਰਾਜ ਸਿੰਘ ਤੇ ਫਾਇਰਿੰਗ ਕੀਤੀ ਤੇ ਹੁਣ 80 ਦਿਨਾਂ ਬਾਅਦ ਜਗਰਾਜ ਸਿੰਘ ਦੀ ਡੈਥ ਹੋ ਗਈ ਹੈ। ਤੇ ਉਹਦੇ ਜ਼ਖਮਾਂ ਨੂੰ ਨਾ ਸਹਾਰਦਾ ਹੋਇਆ, ਪਹਿਲੋਂ DMC hospital ਚ ਰਿਹਾ, ਬਾਗੀ ਹਸਪੀਟਲ ਦੇ ਵਿੱਚ 80 ਦਿਨ, ਤਕਰੀਬਨ 75 ਦਿਨ ਤਾਂ ਹਸਪੀਟਲ ਦੇ ਵਿੱਚ ਹੀ ਉਹਨੇ ਗੁਜ਼ਾਰੇ, ਕੋਈ 2-3 ਦਿਨ ਬਸ ਘਰੇ ਜਾਂ ਇੱਦਾਂ। ਜਿਹੜੇ ਬਾਕੀ ਮੁਜਰਮ ਉਹ ਫੜੇ ਜਾਣ। ਇੱਕ ਉਹਦੇ ਪਿਓ ਦੀ ਵਿੱਚ ਪੂਰੀ ਸ਼ਹਿ ਆ ਜੀ, ਉਹਨੂੰ ਫੜਿਆ ਜਾਵੇ। ਨਾਲ ਇੱਕ ਦਾਜ ਦਾ ਸਾਡੀ FIR ਆ ਜੀ, ਉਹਦੇ ਵਿੱਚ ਮਾਂ ਪਿਓ ਨੂੰ ਕੱਢਿਆ ਗਿਆ, ਜੋ ਕਿ ਬਿਲਕੁਲ ਗਲਤ ਆ, ਕਿਉਂਕਿ ਮਾਂ ਪਿਓ ਦੀ ਸ਼ਹਿ ਨਾਲ ਹੀ ਸਾਰਾ ਕੁਝ ਹੋਇਆ।
ਕੀ ਨਾਮ ਕੀ ਤੁਹਾਡਾ?
ਮੈਂ ਗੁਰਜਿੰਦਰ ਸਿੰਘ ਜੀ।